ਜਰਮਨੀ ਤੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਉੱਥੇ ਹੁਣ ਭਾਰਤੀ ਸਟੂਡੈਂਟਾਂ ਦੇ ਉੱਪਰ ਡਿਪੋਰਟੇਸ਼ਨ ਦੀ ਤਲਵਾਰ ਲਮਕ ਰਹੀ ਆ। ਜੀ ਹਾਂਜੀ, ਲਗਭਗ 4500 ਸਟੂਡੈਂਟ ਇਦਾਂ ਦੇ ਆ ਜਿਨ੍ਹਾਂ ਨੂੰ ਹੁਣ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਖਬਰ ਆ ਰਹੀ ਆ ਆਈਯੂ ਬਰਲਿਨ ਯੂਨੀਵਰਸਿਟੀ, ਜਿਹੜੀ ਇੰਟਰਨੈਸ਼ਨਲ ਯੂਨੀਵਰਸਿਟੀ, ਉੱਥੋਂ ਖਬਰ ਆ ਰਹੀ ਹੈ ਕਿ ਉਸ ਯੂਨੀਵਰਸਿਟੀ ਐਸਾ ਕੀ ਹੋ ਗਿਆ ਕਿ ਹੁਣ ਸਟੂਡੈਂਟਾਂ ਨੂੰ ਉੱਥੋਂ ਡਿਪੋਰਟੇਸ਼ਨ ਜਾਂ ਉੱਥੋਂ ਵੀਜ਼ਾ ਅਪਲਾਈ ਨਹੀਂ ਹੋਣਗੇ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਆ, ਅੱਜ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦੇ ਆ। ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਹੁਣ ਸਟੂਡੈਂਟ ਨੂੰ ਨੋਟਿਸ ਮਿਲਣੇ ਰਿਸੀਵ ਹੋ ਗਏ ਕਿ ਤੁਹਾਨੂੰ ਸਾਡੀ ਕੰਟਰੀ ਛੱਡਣੀ ਪਵੇਗੀ, ਨਹੀਂ ਤਾਂ ਫਿਰ ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂਜੀ, ਇਹ ਖਬਰ ਆ ਰਹੀ ਆ ਕਿ ਆਈਯੂ ਬਰਲਿਨ ਯੂਨੀਵਰਸਿਟੀ ਜਿਹੜੀ ਇੰਟਰਨੈਸ਼ਨਲ ਆ, ਤੇ ਉੱਥੋਂ ਇਹ ਲਗਾਤਾਰ ਖਬਰਾਂ ਇਦਾਂ ਦੀਆਂ ਆ ਰਹੀਆਂ ਕਿ ਉੱਥੇ ਆਪਣੇ ਭਾਰਤੀ ਸਟੂਡੈਂਟ 4500 ਇਦਾਂ ਦੇ ਆ ਜਿਹੜੇ ਉੱਥੇ ਸਟੱਡੀ ਕਰ ਰਹੇ ਆ, ਤੇ ਉਹ ਆਪਣੇ ਵਧੀਆ ਫਿਊਚਰ ਦੇ ਲਈ ਇੱਥੇ ਆਏ ਸੀਗੇ ਔਰ ਲੱਖਾਂ ਹੀ ਪੈਸਾ ਲਗਾ ਕੇ, ਨਿਵੇਸ਼ ਕਰਕੇ ਇੱਥੇ ਆਏ ਸੀਗੇ ਕਿ ਸਾਡਾ ਕੱਲ੍ਹ ਨੂੰ ਫਿਊਚਰ ਵਧੀਆ ਹੋਏਗਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਸਾਨੂੰ ਇੱਕ ਇੱਕ ਸਾਲ ਦੇ ਬਾਅਦ ਹੀ ਸਾਨੂੰ ਇਹ ਨੋਟੀਫਿਕੇਸ਼ਨ ਮਿਲਣਗੇ ਕਿ ਸਾਨੂੰ ਇਸ ਕੰਟਰੀ ਤੋਂ ਜਾਣਾ ਚਾਹੀਦਾ ਜਾਂ ਕੰਟਰੀ ਛੱਡ ਦੇਣੀ ਚਾਹੀਦੀ ਆ, ਨਹੀਂ ਤਾਂ ਫਿਰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂਜੀ, ਉੱਥੇ ਯੂਨੀਵਰਸਿਟੀ ਦਾ ਕਹਿਣਾ ਇਹ ਹੈ ਕਿ ਜਿੰਨੇ ਵੀ ਹਾਈਬ੍ਰਿਡ ਪ੍ਰੋਗਰਾਮ ਸੀਗੇ ਤੇ ਉਹਨਾਂ ਦੇ ਵਿੱਚ ਬਰਲਿਨ ਇਮੀਗ੍ਰੇਸ਼ਨ ਨੇ ਚੇਂਜਸ ਕਰ ਦਿੱਤੇ ਆ ਕਿ ਜਿਨ੍ਹਾਂ ਨੂੰ ਹੁਣ ਇੱਥੇ ਰੈਜ਼ੀਡੈਂਸੀ ਨਹੀਂ ਦਿੱਤੇ ਜਾਣਗੇ। ਸੋ ਇਹਦੇ ਕਰਕੇ ਹੁਣ ਉਹ ਲੋਕਾਂ ਨੂੰ ਡਿਪੋਰਟੇਸ਼ਨ ਦਾ ਸਾਹਮਣਾ ਜਾਂ ਸਾਡਾ ਦੇਸ਼ ਛੱਡਣਾ ਪਵੇਗਾ ਜਾਂ ਫਿਰ ਇਹ ਜਰਮਨੀ ਛੱਡਣਾ ਪਵੇਗਾ। ਪਰ ਸਟੂਡੈਂਟਾਂ ਦਾ ਉੱਥੇ ਇਹ ਕਹਿਣਾ ਕਿ ਸਾਨੂੰ ਸੁਪਨਾ ਦਿਖਾਇਆ ਗਿਆ ਸੀ ਔਰ ਸਾਤੋਂ ਲੱਖਾਂ ਹੀ ਪੈਸਾ ਲਿੱਤਾ, ਅਸੀਂ ਫੀਸਾਂ ਪੇ ਕੀਤੀਆਂ, ਅਸੀਂ ਆਪਣਾ ਪੈਸਾ ਇਨਵੈਸਟ ਕੀਤਾ, ਅਸੀਂ ਆਪਣਾ ਘਰ ਛੱਡ ਕੇ ਇੱਥੇ ਆਏ ਸੀ ਵਧੀਆ ਫਿਊਚਰ ਦੇ ਲਈ, ਤੇ ਹੁਣ ਸਾਨੂੰ ਇੱਕਦਮ ਇਹ ਕਹਿ ਦੇਣਾ ਕਿ ਤੁਹਾਨੂੰ ਸਾਡੀ ਕੰਟਰੀ ਛੱਡ ਕੇ ਜਾਣੀ ਪਵੇਗੀ ਜਾਂ ਫਿਰ ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਪਵੇਗਾ। ਬਹੁਤ ਹੀ ਸਟੂਡੈਂਟਾਂ ਦੇ ਹੁਣ ਸੁਪਨੇ ਟੁੱਟ ਗਏ ਤੇ ਉਸ ਯੂਨੀਵਰਸਿਟੀ 'ਚ ਘੱਟੋ ਘੱਟ 4500 ਸਟੂਡੈਂਟ ਆਪਣਾ ਜਿਹੜਾ ਭਾਰਤੀ ਉੱਥੇ ਸਟੱਡੀ ਕਰ ਰਿਹਾ। ਪਰ ਇਹ ਯੂਨੀਵਰਸਿਟੀ ਬਹੁਤ ਵੱਡੀ ਆ ਔਰ ਮੰਨੀ ਪਰਮੰਨੀ ਯੂਨੀਵਰਸਿਟੀ ਆ, ਕੋਈ ਇਹ ਹੈ ਨਹੀਂ ਕਿ ਐਦਾਂ ਹੀ ਤੁਰਦੀ ਫਿਰਦੀ ਕੋਈ ਯੂਨੀਵਰਸਿਟੀ ਸੀ ਜਿਹਦੇ ਕਰਕੇ ਵੀਜ਼ਾ ਨਹੀਂ ਮਿਲ ਰਿਹਾ। 1 ਲੱਖ ਤੋਂ ਜ਼ਿਆਦਾ ਸਟੂਡੈਂਟ ਉੱਥੇ ਪੜ੍ਹ ਰਹੇ ਆ, 190 ਦੇਸ਼ਾਂ ਤੋਂ ਜ਼ਿਆਦਾ ਸਟੂਡੈਂਟ ਉੱਥੇ ਸਟੱਡੀ ਕਰਨ ਆਉਂਦੇ ਆ। ਪਰ ਹੁਣ ਭਾਰਤੀਆਂ ਦੇ ਉੱਤੇ ਹੀ ਕਿਉਂ ਇਹ ਤਲਵਾਰ ਲਮਕ ਰਹੀ ਹੈ, ਜਦ ਕਿ ਕਿੱਥੇ ਕਿ ਕੁਝ ਸਾਲ ਪਹਿਲਾਂ ਹੀ ਹਲੇ ਜਰਮਨ ਦੀ ਵਿਦੇਸ਼ ਮੰਤਰਾਲੇ ਉੱਥੇ ਜਾ ਕੇ ਆਪਣੇ ਇੰਡੀਆ ਦੇ ਵਿੱਚ ਸਟੂਡੈਂਟਾਂ ਨੂੰ ਉਤਸ਼ਾਹ ਕਰਕੇ ਆਏ ਆ ਕਿ ਆਓ ਜੀ, ਸਾਡੇ ਉੱਥੇ ਸਟੱਡੀ ਕਰਨ ਆਓ, ਤੁਹਾਨੂੰ PR ਵੀ ਦਿੱਤੀ ਜਾਏਗੀ, ਤੁਹਾਨੂੰ ਜੌਬ ਵੀ ਆਫਰ ਕੀਤੀਆਂ ਜਾਣਗੀਆਂ, ਤੁਹਾਡਾ ਫਿਊਚਰ ਬ੍ਰਾਈਟ ਹੋਏਗਾ, ਤੁਸੀਂ ਸਾਡੇ ਇੱਥੇ ਆਓ।
ਔਰ ਸਟੂਡੈਂਟਾਂ ਨੇ ਰੁੱਖ ਵੀ ਕੀਤਾ ਔਰ ਇੱਥੇ ਪਹੁੰਚੇ ਵੀ, ਪਰ ਹੁਣ ਕਿਉਂ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਿਆ? ਕੁਛ ਤਾਂ ਗਲਤੀਆਂ ਆਪਣੀਆਂ ਕਿ ਜਦੋਂ ਆਪਾਂ ਨੂੰ ਜਾਣਾ ਹੁੰਦਾ ਜਾਂ ਕਿਤੇ ਵੀ ਆਪਾਂ ਕਿਤੇ ਵੀ ਜਾਣਾ, ਆਪਾਂ ਉਹਦੇ ਬਾਰੇ ਪੂਰੀ ਸਟੱਡੀ ਨਹੀਂ ਕਰਦੇ, ਔਰ ਕੁਛ ਸਖਤ ਨੀਤੀਆਂ ਲਾ ਲਓ, ਹੁਣ ਹਰ ਇੱਕ ਕੰਟਰੀ ਦੇ ਵਿੱਚ ਇਦਾਂ ਦੀਆਂ ਨੀਤੀਆਂ ਬਣ ਰਹੀਆਂ ਕਿ ਜਿਹੜੀਆਂ ਹੁਣ ਇਮੀਗ੍ਰਾਂਟ ਦੇ ਖਿਲਾਫ ਆ। ਸੋ ਹੁਣ ਸੇਮ ਐਸੇ ਹੀ ਤਰ੍ਹਾਂ ਉਹ ਲੋਕਾਂ ਦੀ ਬਦਕਿਸਮਤੀ ਲਾ ਲਓ, ਜਾਂ ਫਿਰ ਉਹ ਏਜੰਟਾਂ ਦੇ ਧੱਕੇ ਚੜ੍ਹੇ ਸੀਗੇ ਜਿਨ੍ਹਾਂ ਨੇ ਸਹੀ ਗਾਈਡ ਨਹੀਂ ਕੀਤਾ, ਜਾਂ ਫਿਰ ਉਹ ਉਸ ਸਖਤ ਨੀਤੀ ਦੇ ਵਿੱਚ ਆ ਗਏ ਜਿਹੜੀਆਂ ਸਰਕਾਰਾਂ ਨੇ ਹੁਣ ਹਰ ਇੱਕ ਕੰਟਰੀ ਨੇ ਬਣਾਈਆਂ ਕਿ ਅਸੀਂ ਆਪਣੇ ਇਮੀਗ੍ਰਾਂਟਸ ਨੂੰ ਕੰਟਰੋਲ ਕਰਨਾ। ਜੀ ਹਾਂਜੀ, ਐਸੇ ਤਰ੍ਹਾਂ ਹੋਇਆ, ਕਿਉਂਕਿ ਜਦ ਮੋਸਟਲੀ ਕੋਈ ਤੁਹਾਨੂੰ ਬਾਹਰ ਭੇਜਦਾ ਹੁੰਦਾ, ਏਜੰਟ ਨੇ ਇਹ ਚੀਜ਼ ਦੇਖਣੀ ਹੁੰਦੀ ਹੈ ਕਿ ਅਸੀਂ ਬੰਦੇ ਨੂੰ ਬਾਹਰ ਭੇਜ ਦਈਏ, ਬਸ ਸਾਡਾ ਕਮਿਸ਼ਨ ਬਣ ਜਾਵੇ, ਸਾਡੀ ਫੀਸ ਮਿਲ ਜਾਵੇ, ਸਾਨੂੰ ਕੁਝ ਨਹੀਂ ਲੈਣਾ ਦੇਣਾ, ਉਹਦਾ ਅੱਗੇ ਫਿਊਚਰ ਹੈ ਸਟੱਡੀ ਦਾ ਨਹੀਂ ਹੈ, ਬੱਚੇ ਨੂੰ ਵਾਪਸ ਆਉਣਾ ਪੈਣਾ, ਵੀਜ਼ੇ ਲੱਗਣਗੇ ਨਹੀਂ ਲੱਗਣਗੇ। ਸੋ ਐਸੇ ਤਰ੍ਹਾਂ ਹੋਇਆ, ਜਿਹੜੇ ਲੋਕ ਅਫੋਰਡ ਕਰਦੇ ਸੀਗੇ ਉਹਨਾਂ ਨੇ ਤਾਂ ਯੂਨੀਵਰਸਿਟੀਆਂ ਚੇਂਜ ਕਰ ਲਈਆਂ, ਕੋਰਸ ਚੇਂਜ ਕਰ ਲਏ, ਪਰ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਤੋਂ ਹੀ ਲੋਨ ਲੈ ਕੇ ਕਰਜ਼ਾ ਚੁੱਕ ਕੇ ਇੱਥੇ ਆਏ ਸੀਗੇ, ਉਹਨਾਂ ਦਾ ਸਟੂਡੈਂਟਾਂ ਦੇ ਨਾਲ ਬਹੁਤ ਹੀ ਬੁਰੀ ਹੋ ਰਹੀ ਆ। ਹੁਣ ਉਹ ਨਾ ਘਰ ਦੇ ਰਹੇ ਨਾ ਘਾਟ ਦੇ। ਜੀ ਹਾਂਜੀ, ਇਹ ਗੱਲ ਸੱਚੀ ਆ ਕਿ ਹੁਣ ਲੋਕਾਂ ਨੂੰ ਨੋਟੀਫਿਕੇਸ਼ਨ ਰਿਸੀਵ ਹੋਣ ਲੱਗ ਗਏ। ਬਹੁਤ ਲੋਕਾਂ ਨੇ ਵੈਰੀਫਾਈ ਕੀਤਾ ਕਿ ਸਾਨੂੰ ਇਹ ਚੀਜ਼ਾਂ ਰਿਸੀਵ ਹੋਈਆਂ। ਬਹੁਤ ਸਟੂਡੈਂਟ ਹੁਣ ਵਿਚਾਰੇ ਟੈਨਸ਼ਨ ਦੇ ਵਿੱਚ ਆ ਵੀ ਹੁਣ ਹੋਵੇਗਾ ਕੀ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਵਾਕਈ ਹੀ ਸਾਨੂੰ ਡਿਪੋਰਟ ਕੀਤਾ ਜਾਏਗਾ, ਕੀ ਹੋਵੇਗਾ ਇਸ ਦੇ ਉੱਤੇ ਅਗਲੀ ਕਾਰਵਾਈ ਕੀ ਕਰੇਗੀ ਭਾਰਤ ਸਰਕਾਰ ਦਾ ਵਿਦੇਸ਼ ਮੰਤਰਾਲੇ, ਕੀ ਸੋਚ ਰਿਹਾ ਇਸ ਦੇ ਉੱਤੇ ਕਿ ਸਾਡੇ ਸਟੂਡੈਂਟਾਂ ਦੇ ਨਾਲ ਇਹ ਕਿਉਂ ਹੋ ਰਿਹਾ। ਇਹਦੇ ਬਾਰੇ ਹਲੇ ਕੋਈ ਵੀ ਅਪਡੇਟ ਨਹੀਂ। ਜਦੋਂ ਵੀ ਕੋਈ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਔਰ ਇਹ ਸਟੂਡੈਂਟਾਂ ਦਾ ਹੁਣ ਕੋਈ ਅਗਲਾ ਸੋਲੂਸ਼ਨ ਹੈ ਜਾਂ ਨਹੀਂ ਹੈ ਇਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਹੁਤ ਹੀ ਜਲਦ, ਜਿੱਦਾਂ ਵੀ ਕੋਈ ਅਪਡੇਟ ਆਏਗੀ। ਪਰ ਹਮੇਸ਼ਾ ਹੀ ਆਪਾਂ ਤੁਹਾਨੂੰ ਇਹੀ ਚੀਜ਼ ਰੈਕਮੈਂਡ ਕਰਦੇ ਆ ਕਿ ਜਦੋਂ ਵੀ ਤੁਸੀਂ ਆਉਣਾ ਹੁੰਦਾ ਉਸ ਕੰਟਰੀ ਦੇ ਬਾਰੇ ਤੁਸੀਂ ਪੂਰਾ ਪੜ੍ਹ ਕੇ ਸਟੱਡੀ ਕਰਕੇ ਆਇਆ ਕਰੋ, ਔਰ ਕਿਸੇ ਦੇ ਮਗਰ ਲੱਗ ਕੇ ਨਾ ਤੁਰ ਪਿਆ ਕਰੋ ਕਿ ਬਸ ਅਸੀਂ ਜਾਣਾ ਜੀ ਬਾਹਰ ਜਾਣਾ, ਜਿੱਦਾਂ ਮਰਜ਼ੀ ਸਾਨੂੰ ਬਾਹਰ ਭੇਜ ਦਿਓ। ਇੱਕ ਵਾਰ ਉਹਦਾ ਫਿਊਚਰ ਤੇ ਉਹਦਾ ਦੇਖਿਆ ਕਰੋ ਕਿ ਅੱਗੇ ਕੀ ਪਲਾਨ ਨੇ, ਕੀ ਹੋਏਗਾ ਸਾਡੇ ਨਾਲ, ਕੀ ਨਹੀਂ ਹੋਏਗਾ। ਸੋ ਮੈਂ ਅਰਦਾਸ ਕਰਦਾ ਕਿ ਸਾਰੇ ਹੀ ਸਟੂਡੈਂਟਾਂ ਦੇ ਨਾਲ ਇੱਦਾਂ ਨਾ ਹੋਵੇ, ਉਹਨਾਂ ਦੀ ਰੱਬ ਸੁਣੇ ਤੇ ਜੋ ਉਹਨਾਂ ਦਾ ਫਿਊਚਰ ਪਲਾਨ ਸੀ ਉਹ ਉਹਨਾਂ ਨੂੰ ਮਿਲਦੇ ਰਹਿਣ, ਉਹ ਕਾਮਯਾਬ ਹੋ ਜਾਣ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਅਗਰ ਇਸ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਤਾਂ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਔਰ ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਪਲੀਜ਼। Thank you.